ਕਿੱਥੋਂ ਆਏ ਬਾਈ ਜੀ ਤੁਸੀਂ? ਜਾਣ ਕੇ ਤੋਂ?
भाई, अमृतसर से आ रहे थे, नोएडा जा रहे थे।
ਉਹ ਮੇਨ ਗਲਤੀ ਮੇਨ ਗਲਤੀ ਕਿਸ?
मेन गलती यार वो वाले गाड़ी वाले की है। सारी गाड़ियां खड़ी हैं, ये वाली गाड़ी मुड़ रही थी, इसके साथ दो ट्रॉलर और थे।
हाँ।
दो ट्रॉलर मुड़ गए, ये वाला मुड़ रहा है राइट, सब इसके पीछे रुके हुए हैं।
ओके।
गाड़ियां एकदम जीरो स्पीड में थी, वो पीछे से आके सबको मार गया।
ਟਰੱਕ ਵਾਲਾ ਪਿੱਛੇ ਸੇ ਆਇਆ ਵਹਾਂ ਸੇ?
हाँ, और खुद उतर के भाग गया ड्राइवर उसका।
ਵੇਖੋ, ਬਹੁਤ ਹੀ ਮਾੜੀ ਗੱਲ ਆ, ਮਤਲਬ ਧਿਆਨ ਦੇਣਾ।
ड्राइवर भाग गया, उतरते ही भाग गया वो।
ਅਰੇ, ਡਰਾਈਵਰ ਭੱਜ ਗਿਆ?
हाँ, वो है ही नहीं।
ਬਾਈ, ਸ਼ੇਅਰ ਕਰ ਦਿਓ, ਮੈਂ ਟਰੱਕ ਦਾ ਨੰਬਰ ਵੀ ਦਿਖਾ ਦਿੰਦਾ ਵਾਂ ਤੇ ਜਿਹੜਾ ਗੱਡੀ ਵਾਲੇ ਦਾ ਪਤਾ ਲੱਗ ਸਕੇ। ਬਾਈ ਹੋਣੀ ਇਹਨਾਂ ਦੀ ਜਾਣਕੇ ਦੀ ਗੱਡੀ ਆ, ਪਿੱਛੇ ਅਰਟਿਗਾ ਗੱਡੀ ਖਲੋਤੀ ਆ। ਇਹ ਬਿਲਕੁਲ ਹੀ ਜ਼ੀਰੋ ਹੋ ਗਈ ਆ ਗੱਡੀ ਪਿੱਛੋਂ, ਅ- ਅੱਗਿਓਂ ਵੀ ਵਿਚਾਰਿਆਂ ਦੀ ਲੱਗੀ ਗੱਡੀ ਤੇ ਪਿੱਛੋਂ ਵੀ। ਉਹ ਬੰਦੇ ਦਾ ਕਸੂਰ ਆ ਤੇ ਇਹ ਮੈਂ ਨੰਬਰ ਦਿਖਾਣਾ ਗੱਡੀ ਦਾ ਮਾੜਾ। ਤੇ ਮੇਰੇ ਭਰਾ ਸ਼ੇਅਰ ਕਰਕੇ ਸਾਰਿਆਂ ਤੱਕ ਜ਼ਰੂਰ ਪਹੁੰਚਾਇਓ ਜਿਹੜਾ ਇਹਨਾਂ ਵੀਰ ਦਾ ਜਿਹੜਾ ਨੁਕਸਾਨ ਹੋਇਆ ਇਹਨਾਂ ਦਾ। ਆਹ ਗੱਡੀ ਨੰਬਰ ਹੈ ਟਰੱਕ ਦਾ। ਤੇ ਬਹੁਤ ਹੀ ਭਿਆਨਕ ਐਕਸੀਡੈਂਟ ਜਿਹੜਾ ਆਪਾਂ ਕਹਿੰਦੇ ਆ ਨਾ, ਤੇ ਬਾਬਾ ਦੀਪ ਸਿੰਘ ਨੇ ਫਿਰ ਵੀ ਕਿਰਪਾ ਕੀਤੀ, ਸਾਰਿਆਂ ਦਾ ਜਿਹੜਾ ਵਾ ਆਲਰੇਡੀ ਮੌਕੇ ਤੇ ਬਚਾਅ ਵਾ। ਤੇ ਨਹੀਂ ਇਹਦਾ ਕਰਕੇ ਨਹੀਂ, ਉਹ ਪਿਛਲਾ ਜਿਹੜੇ ਪਿਛਲੇ ਆ ਵੇਖੋ, ਗੱਡੀ ਬਹੁਤ ਜ਼ਿਆਦੀਆਂ ਵੱਜ ਗਈਆਂ। ਮੈਂ ਗੱਡੀਆਂ ਨੰਬਰ ਦਿਖਾਣਾ, ਮੇਰੇ ਬਾਈ ਨਾਲ ਸ਼ੇਅਰ ਕਰ ਦਿਓ, ਸਾਰੇ ਵਿਚਾਰਿਆਂ ਦੇ ਪਰਿਵਾਰਾਂ ਨੂੰ ਪਤਾ ਲੱਗ ਜੇ। ਆਹ ਸਕਾਰਪੀਓ ਗੱਡੀ ਤੇ ਆਹ ਨੋਵਾ ਨੋਵਾ ਗੱਡੀ ਆ ਤੇ ਪਿੱਛੇ ਵੀ ਮੈਂ ਵਿਖਾ ਦਿੰਦਾ ਗੱਡੀ। ਇਹ ਕਹਿ ਰਹੇ ਵੀ ਜਿਹੜਾ ਆਪਣਾ ਟਰੱਕ ਵਾਲਾ ਵੀਰ ਆ ਨਾ, ਟਰੱਕ ਵਾਲੇ ਦੀ ਵੀਰ ਦੀ ਵਜ੍ਹਾ ਨਾਲ ਹੀ ਇਹ ਸਾਰਾ ਕੰਮ ਗੜਬੜ ਹੋਈ ਆ। ਤੇ ਬਹੁਤ ਹੀ ਵੱਡਾ ਐਕਸੀਡੈਂਟ ਹੋਇਆ ਏ ਤਰਨ ਤਾਰਨ ਕਚਹਿਰੀਆਂ ਲਾਗੇ। ਇਹ ਟਰੱਕ ਵਾਲੇ ਦੀ ਆਂਦੇ ਪਿੱਛੋਂ ਮਾਰਦਾ ਆਇਆ ਏ। ਤੇ ਆਹ ਜੰਮੂ ਕਸ਼ਮੀਰ ਦੀ ਗੱਡੀ ਹੈ ਬਾਈ ਦੀ। ਆਹ ਵੇਖੋ, ਸਾਰਾ ਇਧਰਲੇ ਬੰਨੋਂ ਟਰੱਕ ਨੇ ਰਗੜਤੀ।
हाँ हाँ हाँ, तुम सीधे निकालो, सीधे।
ਇਹ ਪੂਰੀ
इसके सीधे निकालो, अंदर मत डालना।
ਤੇ ਮੇਰੇ ਬਾਈ ਸ਼ੇਅਰ ਕਰ ਦਿਓ ਸਾਰੇ ਮੇਰੇ ਭਰਾ ਨਾ। ਤੇ ਇੱਕ ਆ ਜਿਹੜਾ ਵਾ ਇਹ ਪਤਾ ਲੱਗ ਜੇ ਕਿ ਬੰਦਾ ਭੱਜ ਚੁੱਕਾ ਵਾ, ਟਰੱਕ ਵਾਲਾ ਡਰਾਈਵਰ ਜਿਹੜਾ ਦੱਸਦੇ ਇਸ ਟਾਈਮ ਮੌਕੇ ਤੇ। ਇਹ ਵਿਚਾਰੇ ਸਾਰੇ ਖਲੋਤੇ ਨੇ ਤੇ ਬਹੁਤ ਵੱਡਾ ਜਿਹੜਾ ਐਕਸੀਡੈਂਟ ਨੁਕਸਾਨ ਹੋਇਆ ਏ। ਨਵੀਆਂ ਕਚਹਿਰੀਆਂ ਜਿਹੜੀਆਂ ਤਰਨ ਤਾਰਨ, ਉਹਦੇ ਨਾਲ ਹੀ ਮੁਲਾਜ਼ਮ ਮੌਕੇ ਤੇ ਮੁਲਾਜ਼ਮ ਸਾਹਿਬ ਵੀ ਖਲੋਤੇ ਆ। ਤੇ ਬਾਬਾ ਦੀਪ ਸਿੰਘ ਕਿਰਪਾ ਕਰੇ। ਸਕਾਰਪੀਓ ਗੱਡੀ ਦਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਵਾ।
ਹਰਮਨ ਵਾਲੀ ਗੱਲ ਸੁਣੋ, ਜਦੋਂ ਆਪ ਸਹੀ ਹੋਊ ਬੰਦਾ, ਅੱਗੋਂ ਗਲਤ ਆ ਜਾਊ, ਕੀ ਕਰਨਾ?
ਬੰਦੇ ਸਾਰੇ ਸਹੀ ਚੱਲ ਰਹੇ, ਪਿੱਛੋਂ ਟਰੱਕ ਵਾਲੇ ਨੇ ਮਾਰਿਆ ਦੱਸਦੇ, ਤਿੰਨ ਚਾਰ ਗੱਡੀਆਂ ਦਾ ਨੁਕਸਾਨ ਕਰਕੇ ਸੁੱਟਤਾ ਤੇ ਆਪ ਮੌਕੇ ਤੇ ਭੱਜ ਗਿਆ ਵਾ।
ਆਹੋ, ਜਿਵੇਂ ਕਹਿੰਦੇ ਆ।